ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਮਤਿ ਪ੍ਰਚਾਰ ਜਥੇ ਦੇ ਸਿੰਘ ਜਿਹੜੇ ਹੈ ਪਿੰਡ ਆਸਫਵਾਲਾ ਪਹੁੰਚੇ ਸਾਂ। ਇੱਥੇ ਇੱਕ ਸਾਡਾ ਗੁਰਸਿੱਖ ਪਰਿਵਾਰ ਭਾਈ ਰਣਜੀਤ ਸਿੰਘ ਜੀ, ਜਿਨ੍ਹਾਂ ਦੀ ਬੱਚੀ ਜਸਵਿੰਦਰ ਕੌਰ, ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਆਪਣੀ ਵਿੱਦਿਆ ਹਾਸਲ ਕੀਤੀ ਇੱਥੇ ਸਭਰਾਵਾਂ ਤੋਂ। ਜਿੱਥੇ ਮਿਹਨਤ ਕੀਤੀ ਹੈ, ਉੱਥੇ ਨਾਲ ਪਰਮੇਸ਼ਰ ਦਾ ਸਿਮਰਨ ਵੀ ਕਰਦੀ ਰਹੀ, ਬਾਣੀ ਵੀ ਪੜ੍ਹਦੀ ਰਹੀ। ਪਰਮੇਸ਼ਰ ਨੇ ਕਿਰਪਾ ਕੀਤੀ ਹੈ, ਗਰੀਬ ਪਰਿਵਾਰ ਸੀਗਾ ਔਰ ਕਿਰਪਾ ਕੀਤੀ ਪਰਮੇਸ਼ਰ ਨੇ, ਉਹ ਬੱਚੀ ਨੇ ਪੜ੍ਹਾਈ ਕਰਕੇ, ਆਈਲਟਸ ਕਰਕੇ ਤੇ ਬਾਹਰ ਚਲੀ ਗਈ ਹੈ। ਉੱਥੇ ਅੱਜ ਬੱਚੀ ਆਰਮੀ ਵਿੱਚ ਜਿਹੜਾ ਇਹਨੇ ਜੌਬ ਕੀਤੀ ਬੱਚੀ ਨੇ, ਤੇ ਜਿੱਥੇ ਉਸ ਬੱਚੀ ਨੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕੀਤਾ, ਉੱਥੇ ਸਾਡੇ ਜ਼ਿਲ੍ਹੇ ਦਾ ਤੇ ਪੂਰੇ ਪੰਜਾਬ ਦਾ ਤੇ ਪੂਰੇ ਪੰਜਾਬੀਆਂ ਨੂੰ ਵੀ ਮਾਣ ਹੈ। ਇਸ ਬੱਚੀ ਨੇ ਬੜਾ ਵੱਡਾ ਮਾਣ ਦਿੱਤਾ ਪੂਰੇ ਪੰਜਾਬੀਆਂ ਨੂੰ। ਔਰ ਮੈਂ ਇਹ ਕਹਿਣਾ ਚਾਹੁੰਦਾ ਹਾਂ ਵੀ ਅਸੀਂ ਵੀ ਆਪਣੇ ਬੱਚੇ ਬੱਚੀਆਂ ਦੇ ਵਿੱਚ ਵਿਤਕਰਾ ਨਾ ਰੱਖੀਏ। ਦੂਜੀ ਗੱਲ, ਸਾਡੇ ਬੱਚੇ ਬੱਚੀਆਂ ਜਿਹੜੀਆਂ ਉਹ ਮਿਹਨਤ ਕਰਨ, ਨਾਲ ਪਰਮੇਸ਼ਰ ਨਾਲ ਜੁੜਨ, ਨਾਮ ਜਪਣ, ਸਿਮਰਨ ਕਰਨ ਤੇ ਨਾਲ ਨਾਲ ਮਿਹਨਤ ਕਰਕੇ ਆਪਣੇ, ਜਿਵੇਂ ਇਸ ਬੱਚੀ ਨੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕੀਤਾ ਹੈ, ਉਸ ਤਰ੍ਹਾਂ ਸਾਡੀਆਂ ਜਿਹੜੀਆਂ ਧੀਆਂ ਪੰਜਾਬ ਦੀਆਂ, ਸਾਡੇ ਬੱਚੇ ਨੌਜਵਾਨ ਆ, ਉਹ ਵੀ ਚੰਗੇ ਕੰਮ ਕਰਕੇ, ਸੋਹਣੇ ਕੰਮ ਕਰਕੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨ। ਇਹ ਆਪਾਂ ਨੂੰ ਸਿੱਖਿਆ ਲੈਣੀ ਚਾਹੀਦੀ ਇਹਨਾਂ ਕੋਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਰਣਜੀਤ ਸਿੰਘ ਹੈ। ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਆਸਫਵਾਲਾ, ਨੇੜੇ ਮੱਲਾਂਵਾਲ ਦੇ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮੇਰੀ ਲੜਕੀ ਜਸਵਿੰਦਰ ਕੌਰ, ਉਸ ਦਾ ਜਨਮ ਸੰਨ 2000 ਦੇ ਵਿੱਚ ਹੋਇਆ ਸੀ। ਉਸ ਤੋਂ ਬਾਅਦ ਉਹ ਪੜ੍ਹਾਈ ਕਰਨ ਲੱਗ ਗਈ। ਮੱਲਾਂ ਵਾਲੇ ਪਹਿਲਾਂ ਪੜ੍ਹਦੀ ਰਹੀ, ਫਿਰ ਸ਼ਹੀਦ ਸ਼ਾਮ ਸਿੰਘ ਅਟਾਰੀ ਖਾਲਸਾ ਪਬਲਿਕ ਸਕੂਲ ਸਭਰਾ, ਉੱਥੇ ਪੜ੍ਹਦੀ ਰਹੀ। ਚਲੋ, ਬਹੁਤ ਵਧੀਆ ਚੰਗੀ ਵਿੱਦਿਆ ਉਹਨੇ ਪ੍ਰਾਪਤ ਕੀਤੀ, ਨਾਨ ਮੈਡੀਕਲ ਕੀਤੀ, ਪਲੱਸ 2 ਦੇ ਵਿੱਚ ਚੰਗੇ ਨੰਬਰ ਲਏ ਉਹਨੇ। ਉੱਥੇ ਮਹਾਂਪੁਰਸ਼ ਨੇ ਬਾਬਾ ਸ਼ਿੰਦਰ ਸਿੰਘ ਹੋਰ ਵੀ ਚਲੋ ਨਾਮ ਜਪਣ ਦਾ ਉਹਨਾਂ ਨੂੰ ਪ੍ਰੇਰਨਾ ਦਿੰਦੇ ਰਹੇ, ਨਾਲ ਨਾਮ ਵੀ ਜਪਦੀ ਰਹੀ। ਬਹੁਤ ਵਧੀਆ ਪੜ੍ਹਾਈ ਕੀਤੀ ਤੇ ਉਸ ਤੋਂ ਬਾਅਦ 2020 ਦੇ ਵਿੱਚ ਉਹਨੇ ਆਈਲੈਟਸ ਕਰਕੇ ਤੇ ਕਨੇਡਾ ਚਲੀ ਗਈ। ਉੱਥੇ ਕਨੇਡਾ ਜਾ ਕੇ 2 ਸਾਲ ਉਹਨੇ ਮੌਂਟਰੀਅਲ ਦੇ ਵਿੱਚ ਪੜ੍ਹਾਈ ਕੀਤੀ ਆਪਣੀ। ਉੱਥੇ ਵੀ ਬਹੁਤ ਚੰਗੇ ਨੰਬਰ ਲਏ ਉਹਨੇ।
ਚੰਗੇ ਨੰਬਰ ਲੈਣ ਤੋਂ ਬਾਅਦ ਦੇ ਵਿੱਚ ਉਹ ਕੰਮ ਕਰਦੀ, ਚਲੋ ਆਪਦਾ ਗੁਜ਼ਾਰਾ ਕਰਨ ਵਾਸਤੇ ਕਿਤੇ ਜਿਵੇਂ ਵੀ ਦਿਹਾੜੀ ਦੱਪਾ ਜੋ ਵੀ ਕਰਦੇ ਆ ਬੱਚੇ ਬਾਹਰ ਜਾ ਕੇ, ਮਿਹਨਤ ਕਰਦੀ ਰਹੀ। ਮਿਹਨਤ ਕਰਨ ਤੋਂ ਬਾਅਦ ਉਹਨੇ ਫੋਨ ਦੇ ਵਿੱਚ ਕਿਤੇ ਆਰਮੀ ਦਾ ਫਾਰਮ ਵੇਖਿਆ, ਉਹ ਫਾਰਮ ਉਹਨੇ ਭਰ ਦਿੱਤਾ। ਫਾਰਮ ਭਰਨ ਤੋਂ ਕੁਝ ਦਿਨਾਂ ਬਾਅਦ ਹੀ ਉਹਦੀ ਇੰਟਰਵਿਊ ਆ ਗਈ ਉੱਥੇ। ਉਹਨਾਂ ਨੇ ਇੰਟਰਵਿਊ ਲਈ ਤੇ ਇੰਟਰਵਿਊ ਤੋਂ ਬਾਅਦ ਦੇ ਵਿੱਚ ਵੀ ਇਹ ਇੱਧਰ ਪੰਜਾਬ ਨੂੰ ਆ ਗਈ। ਕੋਈ ਨਾ ਸਾਡੇ ਰਿਸ਼ਤੇਦਾਰਾਂ ਦੇ ਵਿੱਚ ਵਿਆਹ ਸੀ, ਅਸੀਂ ਵਿਆਹ 'ਤੇ ਗਏ ਹੋਏ ਸੀ ਤੇ ਉੱਥੇ ਇਸ ਨੂੰ ਮੇਲ ਆ ਗਈ ਵੀ ਤੁਹਾਡੀ 21 ਫਰਵਰੀ ਨੂੰ ਜੁਆਇਨਿੰਗ ਹੋ ਗਈ ਹੈ, ਤੁਸੀਂ ਉੱਥੇ ਡਿਊਟੀ 'ਤੇ ਜਾਣਾ। ਫਿਰ ਅਸੀਂ 18 ਫਰਵਰੀ ਦੀ ਟਿਕਟ ਲੈ ਕੇ ਇਹਨੂੰ ਚੜ੍ਹਾ ਦਿੱਤਾ ਤੇ 21 ਫਰਵਰੀ ਨੂੰ ਉੱਥੇ ਇਹਨੂੰ ਡਿਗਰੀ ਜੋ ਵੀ ਮਿਲ ਗਿਆ ਉੱਧਰੋਂ ਉਹਨਾਂ ਵੱਲੋਂ, ਆਰਮੀ ਵਾਲਿਆਂ ਵੱਲੋਂ। ਉਸ ਤੋਂ ਬਾਅਦ ਇਹਨੂੰ 1 ਮਾਰਚ ਤੋਂ ਟ੍ਰੇਨਿੰਗ ਕਰਨ ਜਾਣਾ ਪਿਆ। 2 ਮਹੀਨੇ ਦੀ ਟ੍ਰੇਨਿੰਗ ਹੋਈ, ਬਹੁਤ ਹਾਰਡ ਟ੍ਰੇਨਿੰਗ ਹੋਈ 2 ਮਹੀਨੇ, ਚਲੋ ਬਹੁਤ ਮਿਹਨਤ ਕਰਨੀ ਪਈ ਇਹਨੂੰ ਜ਼ਿਆਦਾ। 2 ਮਹੀਨੇ ਟ੍ਰੇਨਿੰਗ ਕਰਕੇ ਹੁਣ ਇਹ ਉੱਥੇ ਬਹੁਤ ਵਧੀਆ ਕੰਮ ਕਰ ਰਹੀ ਹੈ। ਖਾਣਾ ਪੀਣਾ ਸਾਰਾ ਬਣਿਆ ਮਿਲ ਜਾਂਦਾ ਹੈ, ਕੋਈ ਵੀ ਦਿੱਕਤ ਨਹੀਂ ਹੈਗੀ। ਕਮਰਾ, ਰਿਹਾਇਸ਼, ਹਰ ਇੱਕ ਚੀਜ਼ ਵਧੀਆ ਮਿਲੀ ਤੇ ਬਹੁਤ ਵਧੀਆ ਜ਼ਿੰਦਗੀ ਜਿਉ ਰਹੀ ਉਹ ਵੀ। ਤੇ ਸਾਨੂੰ ਵੀ ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਸਾਡੀ ਲੜਕੀ ਚਲੋ ਉੱਥੇ ਬਹੁਤ ਚੰਗੀ ਪੋਜੀਸ਼ਨ 'ਤੇ ਲੱਗ ਗਈ।
ਪਰਿਵਾਰ 'ਚ ਕੌਣ?
ਪਰਿਵਾਰ ਦੇ ਵਿੱਚ ਅਸੀਂ ਪੰਜ ਮੈਂਬਰ ਹਾਂ ਜੀ, ਦੋਵੇਂ ਜੀ ਅਸੀਂ ਹਾਂ, ਤਿੰਨ ਬੱਚੇ ਆ ਸਾਡੇ, ਦੋ ਲੜਕੀਆਂ ਤੇ ਇੱਕ ਲੜਕਾ ਹੈ। ਇੱਕ ਲੜਕੀ ਇਸ ਤੋਂ ਵੱਡੀ ਹੈ, ਦੂਜੇ ਨੰਬਰ 'ਤੇ ਜਸਵਿੰਦਰ ਕੌਰ ਹੈ, ਤੀਜੇ ਨੰਬਰ 'ਤੇ ਛੋਟਾ ਲੜਕਾ ਹੈ ਸਾਡਾ ਸੁਖਮਨਪ੍ਰੀਤ ਸਿੰਘ। ਵੱਡੀ ਲੜਕੀ ਦਾ ਨਾਮ ਕੁਲਵਿੰਦਰ ਕੌਰ ਹੈ, ਉਹਦੀ ਸ਼ਾਦੀ ਹੋਈ ਹੋਈ ਹੈ। ਇਹ ਤਿੰਨੇ ਹੀ ਹੁਣ ਬਾਹਰ ਇਹਦੇ ਥਰੂ ਇਹਨੇ ਉਹਨਾਂ ਨੂੰ ਵੀ ਬਾਹਰ ਲੈ ਗਈ ਹੋਈ ਹੈ। ਸਾਰੇ ਚਲੋ ਆਪਦੀ ਆਪਦੀ ਪੋਜੀਸ਼ਨ 'ਤੇ ਸੈੱਟ ਨੇ। ਚਲੋ ਉਹ ਵੀ ਸਰਕਾਰੀ ਨੌਕਰੀ ਜੇ ਉਹਨਾਂ ਦੀ ਕਿਸਮਤ 'ਚ ਹੋਈ ਤਾਂ ਉਹ ਵੀ ਕਰ ਲੈਣਗੇ। ਵਾਹਿਗੁਰੂ ਨੇ ਕਿਰਪਾ ਕੀਤੀ ਇਹਦੇ 'ਤੇ, ਚਲੋ ਨਾਮ ਜਪਦੀ ਸੀ। ਤੇ ਹਰ ਇੱਕ ਬੱਚੇ ਨੂੰ ਮਿਹਨਤ ਕਰਨੀ ਚਾਹੀਦੀ, ਪੜ੍ਹਾਈ ਕਰਨੀ ਚਾਹੀਦੀ ਹੈ।
ਤੁਹਾਡੇ ਕੋਲ ਜ਼ਮੀਨ?